ਪੰਜਾਬੀਅਤ ਦੀ ਆਵਾਜ਼ ਵਿੱਚ ਤੁਹਾਡਾ ਸਵਾਗਤ ਹੈ ਪਿੰਡੂ ਤੇ ਖੇਤ ਮਜ਼ਦੂਰ ਜਥੇਬੰਦੀਆਂ ਵੱਲੋਂ ਅੱਜ ਮੰੰਗਾ ਨੂੰ ਲੈ ਕੇ ਡੀਸੀ ਦਫ਼ਤਰ ਬਚਿੰਦਾ ਦਾ ਸਾਹਮਣੇ ਇੱਕ ਰੋਸ ਪ੍ਰਦਰਸ਼ਨਤਾ ਨਾਲ ਦਿੱਤਾ ਗਿਆ ਤਕਾਉਨੈਸ ਨੂੰ ਉਹਨਾਂ ਨੇ ਕੀ ਮੰਗਾ ਦੇਖਦੇ ਰਹੋ ਪੰਜਾਬੀਅਤ ਦੀ ਆਵਾਜ਼ ਸਾਡੇ ਚੈਨ ਨੂੰ ਸਰਕਾਰਾਂ ਤੇ ਪਾਦੋ ਕਰਦਣਾ ਕੋ ਲੋ ਤਾਂ ਕਿ ਹਰ ਖਬਰ ਹਰ ਜਾਣਕਾਰੀ ਪੈਣ ਦੇ ਆਧਾਰ ਤੇ ਤੁਹਾਡੇ ਤੱਕ ਪਹੁੰਚ ਸਕੇ ਦੇਖਦੇ ਆ ਕਿ ਇਹ ਉਹਨਾਂ ਨੇ ਇਹ ਮੰਗਾ ਸਿੱਖਤਰ ਪੰਜਾਬ ਖੇਤ ਮਜ਼ਦੂਰ ਜੁਨੇ ਮੇਰੇ ਨਾਲ ਪੰਜਾਬ ਖੇਤ ਮਜ਼ਦੂਰ ਸਭਾ ਦੇ ਸਾਥੀ ਮਿੱਠੂ ਸਿੰਘ ਖੁੱੱਦਾ ਵਿਆਤੀ ਮਜ਼ਦੂਰ ਸਭਾ ਦੇ ਸਾਥੀ ਪ੍ਰਕਾਸ਼ ਸਿੰਘ ਨੰਦਗੜ ਅੱਜ ਪਿੰਡੂ ਤੇ ਖੇਤ ਮਜ਼ਦੂਰ ਜਥੇਬੰਦੀਆਂ ਨੇ ਸਾਂਝਾ ਮੋਰਚਾ ਪੰਜਾਬ ਦੇ ਵੱਲੋਂ ਪੰਜਾਬ ਭਾਰਚ ਡੀਸੀ ਦਫ਼ਤਰਾਂ ਤੇ ਤਹਿਸੀਲ ਦਫ਼ਤਰਾਂ ਦੇ ਅੱਗੇ ਧਰਨੇ ਦੇ ਕੇ ਹੜਪੀੜਤਾ ਨੇ ਮੁਰਦ ਸੇਬੇ ਨਾਲ ਸੰਬੰਧਿਤ ਜਿਹੜੀਆਂ ਮੰਗਾਂ ਹਨ ਉਹਨਾਂ ਲਈ ਮੰਗ ਪੱਤਰ ਦਿੱਤੇ ਜਾ ਰਹੇ ਆ ਕਿਉਂਕਿ ਪਿਛਲੇ ਸਮੇਂ ਦੇ ਵਿੱਚ ਜਿੰਨੇ ਹੜ੍ਹ ਆਏ ਆ ਬਾਰਸ਼ਾਂ ਹੋਈਆਂ ਉਹਨਾਂ ਦੇ ਵਿੱਚ ਨੁਕਸਾਨ ਸਭਨਾ ਦਾ ਹੋਇਆ ਪਰ ਸਭ ਤੋਂ ਭਾਰੀ ਨੁਕਸਾਨ ਆ ਜਿਹੜਾ ਉਹ ਮਜ਼ਦੂਰ ਵਰਗ ਦਾ ਹੋਇਆ ਕਿਉਂਕਿ ਉਹਨਾਂ ਦੇ ਕੱਚੇ ਢਾਰੇ ਆ ਮਾਰੇ ਜੇ ਮੀਂਹ ਦੇ ਵਿੱਚ ਵੀ ਢਾਹ ਜਾਂਦੇ ਆ ਤੇ ਹੜ੍ਹਾਂ ਦੇ ਵਿੱਚ ਤਾਂ ਛੇਤੀ ਰੁੜ ਜਾਂਦੇ ਆ ਜਿੰਨੀਆਂ ਮੌਤਾਂ ਹੋਈਆਂ ਉਹਨਾਂ ਦੇ ਵਿੱਚ ਵੀ ਭਾਰੀ ਗਿਣਤੀ ਮਜ਼ਦੂਰਾਂ ਦੀ ਗਰੀਬ ਕਿਸਾਨਾਂ ਦੀ ਆ ਪਰ ਜਦੋਂ ਸਰਕਾਰ ਕਿਸੇ ਮਾਅਬਜੇ ਦਾ ਐਲਾਨ ਕਰਦੀ ਆ ਤਾਂ ਉਹਦੇ ਵਿੱਚ ਮਜ਼ਦੂਰ ਵਰਗ ਨੂੰ ਬਿਲਕੁਲ ਅੱਖੋਂ ਪਰੋਖੇ ਕਰ ਦਿੱਤਾ ਜਾਂਦਾ ਹੈ ਇਹਨਾਂ ਦਿਨਾਂ ਦੇ ਵਿੱਚ ਵੀ ਅਸੀਂ ਦੇਖਿਆ ਕਿ ਭਗਵੰਤ ਮਾਨ ਸਾਹਿਬ ਨੇ ਜਿਹੜਾ ਮਾਅਵਜੇ ਦਾ ਐਲਾਨ ਕੀਤਾ ਉਹਦੇ ਵਿੱਚ ਉਹਨਾਂ ਨੇ ਕਿਹਾ ਕਿ ਅਸੀਂ ਪ੍ਰਤੀ ਏਕੜ ਦਾ 20000 ਰੁਪਏ ਮਾਰੀ ਗਈ ਫਸਲ ਦਾ ਮਾਅਵਜਾ ਦੇਵਾਂਗੇ ਭਾਵੇਂ ਇਹ ਵੀ ਕਿਸਾਨਾਂ ਦੇ ਨੁਕਸਾਨ ਦੇ ਮੁਕਾਬਲੇ ਬਹੁਤ ਨਗੁਣਾ ਹੈ ਇਹ ਆਪਕੜ ਲੂਣ ਬਰਾਬਰ ਆ ਪਰ ਮਜ਼ਦੂਰ ਵਰਗ ਦੇ ਵਾਸਤੇ ਤਾਂ ਸਰਕਾਰ ਨੇ ਕੋਈ ਐਲਾਨ ਹੀ ਨਹੀਂ ਕੀਤਾ ਅਸੀਂ ਮਜ਼ਦੂਰ ਤੇ ਕਿਸਾਨ ਜਥੇਬੰਦੀਆਂ ਨੇ ਲੜ ਕੇ ਜਿਹੜਾ ਇੱਥੇ ਉਹ ਚਿੱਟੀ ਮੱਖੀ ਦੇ ਮਾਮਲੇ ਦੇ ਵਿੱਚ ਧਰਨਾ ਲੱਗਿਆ ਰਿਹਾ ਬਠਿੰਡੇ ਦੀਆਂ ਕਚਹਿਰੀਆਂ ਦੇ ਅੱਗੇ ਰੇਲਾ ਰੁਕਣਾ ਸੜਕਾਂ ਰੁਕਣਾ ਉਦੋਂ ਬਾਅਦ ਲੜ ਕੇ ਮੰਗ ਪ੍ਰਵਾਨ ਕਰਵਾਈ ਸੀ ਕਿ ਜੇ ਫਸਲ ਦਾ ਨੁਕਸਾਨ ਹੋਊਗਾ ਤਾਂ ਉਹਦੇ ਚੋਂ ਮਜ਼ਦੂਰ ਨੂੰ ਵੀ 10-15% ਦੀ ਮਾਅਰਜ਼ਾ ਜਿਹੜਾ ਉਹ ਦਿੱਤਾ ਜਾਊਗਾ ਪਰ ਜਦੋਂ ਤੋਂ ਕੰਮਗਾਂ ਦੇ ਵਿੜੇ ਮੰਗਦਾ ਰਹੀ ਵੇ ਸੂਰਜਾ ਦੇ ਗੀਤ ਗਾਉਣ ਵਾਲੇ ਭਗਵੰਤ ਮਾਨ ਦੀ ਸਰਕਾਰ ਆਈ ਆ ਇਹਨੇ ਉਸ ਮਾਅਰਜ਼ੇ ਤੋਂ ਮਜ਼ਦੂਰਾਂ ਨੂੰ ਵੀ ਪਾਸੇ ਛੱਡ ਦਿੱਤਾ ਚਾਹੇ ਇਹ ਦੂਪਹਿਰਾ ਕਣਕ ਨਾਲ ਕਣਕ ਮੱਚ ਗਈ ਅੱਗ ਲੱਗ ਕੇ ਜਾਂ ਕੋਈ ਹੋਰ ਫਸਲਾਂ ਨੇ ਨੁਕਸਾਨ ਹੋਏ ਉਹਦੇ ਵਿੱਚ ਵੀ ਮਜ਼ਦੂਰਾਂ ਨੂੰ ਛੜਤਾ ਹੁਣ ਵੀ ਜਿਹੜਾ 20000 ਦੇ ਮੁਆਵਜ਼ੇ ਦੀ ਗੱਲ ਕੀਤੀ ਜਾ ਰਹੀ ਆ ਉਹਦੇ ਉੱਤੇ ਜਿਹੜਾ 10 15% ਮਜ਼ਦੂਰਾਂ ਨੂੰ ਮੁਆਵਜ਼ਾ ਦੇਣਾ ਸੀ ਉਹਨੂੰ ਬਿਲਕੁਲ ਪਾਸੇ ਕਰ ਦਿੱਤਾ ਗਿਆ ਤਾਰਾ ਮਾਰਦੇ ਹੁੰਦੇ ਸੀ ਬੱਕਰੀ ਮਰੀ ਦਾ ਵੀ ਮੁਆਵਜ਼ਾ ਦੇਵਾਂਗੇ ਮੁਰਗੀ ਦਾ ਵੀ ਮੁਆਵਜ਼ਾ ਦੇਵਾਂਗੇ ਜੇ ਕੱਦੂ ਕਰਨਾ ਪੈ ਗਿਆ ਉਹਦੀ ਦਿਹਾੜੀ ਵੀ ਦੇਵਾਂਗੇ ਪਰ ਭਗਵੰਤ ਮਾਨ ਸਰਕਾਰ ਇਸ ਮਾਮਲੇ ਦੇ ਵਿੱਚ ਵੀ ਬਹੁਤ ਬੁਰੀ ਤਰ੍ਹਾਂ ਫੇਲ ਹੋਈ ਆ ਇਥੋਂ ਦੇ ਮੌਸਮ ਵਿਗਿਆਨੀਆਂ ਦੀਆਂ ਚੇਤਾਵਣੀਆਂ ਦੇ ਬਾਵਜੂਦ ਕਿਸੇ ਦੇ ਕੰਨ ਤੇ ਜੂ ਨਹੀਂ ਸਰਕੀ ਸਭੋ ਸਿਆਸੀ ਰੋਟੀਆਂ ਸੇਕਦੇ ਰਹੇ ਕਿ ਤੱਪ ਪਾਣੀ ਨਹੀਂ ਜਾਣ ਦੇਣਾਗਾ ਇਹਦੇ ਵਜਿਹੋਂ ਹੜ੍ਹਾਂ ਨੂੰ ਕੁਦਰਤੀ ਮਾਰ ਨਹੀਂ ਕਿਹਾ ਜਾ ਸਕਦਾਗਾ ਇਹ ਇਥੋਂ ਦੀ ਅਫਸਰशाही ਇਥੋਂ ਦੇ ਸਿਆਸਤਦਾਨਾਂ ਦੀ ਦੇਣ ਕਿ ਜਦੋਂ ਤੋਂ ਡੈਮ ਬਣਿਆ ਉਹਨਾਂ ਦੀ ਸਫਾਈ ਨਹੀਂ ਕੀਤੀ ਗਈ ਕਦੇ ਉਹ 19% ਗਾਰਨਾ ਭਰ ਚੁੱਕੇ ਆ ਇਸੇ ਤਰ੍ਹਾਂ ਦੇ ਨਾਲ ਦਰਿਆਵਾਂ ਦੀ ਕਦੇ ਸਫਾਈ ਨਹੀਂ ਕਰਦੇ ਉਹਨਾਂ ਨੇ ਬੰਨਾ ਨਹੀਂ ਮਜ਼ਬੂਤੀ ਨਹੀਂ ਕਰਦੇ ਅਸੀਂ ਦੇਖਿਆ ਮਾਧੋਪੁਰ ਡੈਮ ਨੂੰ ਕਿ ਕਿਵੇਂ ਉਹ ਜਿਹੜੇ ਗੇਟ ਚੱਕਣੇ ਸੀ ਉਹ ਜਰਜਰੇ ਹੋਏ ਪਏ ਸੀਗਾ ਸਾਰੇ ਦਾ ਸਾਰਾ ਢਾਂਚਾ ਉਹ ਚੱਕੇ ਨਹੀਂ ਗਏ ਸਗੋਂ ਉਹਦੇ ਵਿੱਚ ਇੱਕ ਵਰਕਰ ਆ ਜਿਹੜਾ ਪਾਣੀ ਦੇ ਵਿੱਚ ਤਰ ਗਿਆ ਪਾਣੀ ਦੇ ਵਿੱਚ ਡੁੱਬ ਕੇ ਮਰ ਗਿਆ ਤੇ ਉਹ ਗੇਟ ਟੁੱਟ ਗਏ ਪਾਣੀ ਦੇ ਵਹਾਦੇ ਨਾਲ ਇਸ ਕਰਕੇ ਇਹ ਮਨੁੱਖੀ ਘਾਟ ਦੀ ਜਿਹੜੀ ਆ ਤਰਾਸਦੀ ਆ ਇਹ ਕੁਦਰਤ ਦੀ ਮਾਰ ਨਹੀਂ ਸਗੋਂ ਪਾਣੀ ਦਾ ਵਰਦਾਨ ਆ ਜੇ ਠੀਕ ਢੰਗ ਦੇ ਨਾਲ ਇਹਦੀ ਵਰਤੋਂ ਕੀਤੀ ਜਾਂਦੀ ਨਹਿਰਾਂ ਕੱਢੀਆਂ ਜਾਣ ਕੱਸੀਆਂ ਕੱਢੀਆਂ ਜਾਣ ਖੇਤਾਂ ਤੱਕ ਪਾਣੀ ਪਹੁੰਚਦਾ ਹੋਵੇ ਧਰਤੀ ਥੱਲੇ ਪਾਣੀ ਰੀਚਾਰਜ ਕਰਨ ਦਾ ਪ੍ਰਬੰਧ ਹੋਵੇ ਡੈਮ ਹੋਣ ਉੱਥੇ ਇਹਨਾਂ ਦੀ ਪਾਣੀ ਜਿਵੇਂ ਪਹਿਲਾਂ ਡੈਮ ਬਣਿਆ ਹੋਰ ਡੈਮ ਬਣਾਏ ਜਾ ਸਕਦੇ ਆ ਪਰ ਇਹਦੇ ਵਾਸਤੇ ਸਰਕਾਰਾਂ ਦਾ ਧਿਆਨ ਨਹੀਂ ਉਹ ਕਾਰਪੋਰੇਟ ਘਰਾਣਿਆਂ ਦੀ ਸੇਵਾ ਚ ਲੱਗੀਆਂ ਇਥੇ ਵੱਡੇ ਵੱਡੇ ਭਾਰਤ ਵਾਲਾ ਪ੍ਰੋਜੈਕਟ ਵਰਗੀਆਂ ਜਿਹੜੀਆਂ ਸੜਕਾਂ ਸਾਰਤੀਆਂ ਔਰ ਵੀ ਹੜਾ ਵੈ ਇੱਕ ਕਾਰਨ ਬਣ ਰਹੀਆਂ ਪਾਣੀ ਦਾ ਵਹਾਰ ਰੁਕਿਆ ਹੋਇਆ ਉਹਨਾਂ ਨੇ ਔਰ ਅਸੀਂ ਅੱਜ ਇਹ ਜਿਹੜਾ ਮਜ਼ਦੂਰ ਜਥੇਬੰਦੀਆਂ ਦੇ ਰਾਹੀਂ ਮੰਗ ਪੱਤਰ ਦੇ ਰਹੇ ਆ ਕਿ ਜਿਹੜੇ ਮਰਤਕ ਪਰਿਵਾਰ ਆ ਜਿਹਨਾਂ ਜਿਹੜੇ ਮਾਰੇ ਗਏ ਹੜ੍ਹਾਂ ਦੇ ਵਿੱਚ ਉਹਨਾਂ ਦੇ ਪਰਿਵਾਰਾਂ ਨੂੰ 25 ਲੱਖ ਰੁਪਏ ਮਾਅਬਜ਼ਾ ਮਿਲੇ ਘੱਟੋ ਘੱਟ ਮਜ਼ਦੂਰਾਂ ਦੀਆਂ ਟੁੱਟੀਆਂ ਕੰਮ ਦਿਹਾੜੀਆਂ ਦਾ ਉਹਨਾਂ ਨੂੰ ਮਾਅਬਜ਼ਾ ਮਿਲੇ ਜਿਹੜੇ ਘਰ ਡਿੱਗ ਪਏ ਮਜ਼ਦੂਰਾਂ ਦੇ ਉਹਨਾਂ ਨੂੰ 15 ਲੱਖ ਰੁਪਏ ਮਾਅਬਜ਼ਾ 25 ਲੱਖ ਰੁਪਏ ਮਾਅਬਜ਼ਾ ਮਿਲੇ ਇਸ ਤਰ੍ਹਾਂ ਦੇ ਨਾਲ ਜਿਹੜੀਆਂ ਮਜ਼ਦੂਰਾਂ ਜਿਹੜਾ ਹੋਣਾ ਮੋੜਾ ਸਾਰੀ ਦਾ ਉਹ ਮੰਰੇਗਾ ਵਰਕਰਾਂ ਰਾਹੀਂ ਕਰਾਇਆ ਜਾਵੇ ਇਸ ਵਾਸਤੇ ਅਸੀਂ ਅੱਜ ਇਹ ਮੰਗ ਪੱਤਰ ਆ ਜਿਹੜਾ ਪੰਜਾਬ ਭਰ ਦੇ ਵਿੱਚ ਡੀਸਨਾਂ ਨੂੰ